ਪੰਜਾਬ ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਬੱਚਿਆਂ ਨੂੰ ਰੋਜ਼ਗਾਰ ਦੇ ਲਈ ਰੋਜ਼ਗਾਰ ਮੇਲੇ ਲਗਾਏ ਜਾਂਦੇ ਨੇ। ਐਸੀ ਤਰ੍ਹਾਂ ਖਰੜ ਦੇ ਨੇੜਲੇ ਪਿੰਡ ਰਡਿਆਲਾ ਦੇ ਵਿੱਚ ITI ਦੇ ਵਿੱਚ, ਲੜਕੀਆਂ ਦੀ ITI ਦੇ ਵਿੱਚ ਅੱਜ ਰੋਜ਼ਗਾਰ ਮੇਲਾ ਚੱਲ ਰਿਹਾ ਏ। ਮੁੱਖ ਮਹਿਮਾਨ ਵਜੋਂ ਖਰੜ ਦੀ MC Shivani ਚੱਢਾ ਜੀ ਉਰੇ ਪਹੁੰਚੇ ਨੇ ਤੇ ਕੀ ਉਹਨਾਂ ਨੇ ਕਿਹਾ, ਕੀ ਪ੍ਰਿੰਸੀਪਲ ਮੈਡਮ ਕੀ ਕਹਿੰਦੇ ਨੇ, ਕਿੰਨੀਆਂ ਕੰਪਨੀਆਂ ਆਈਆਂ ਨੇ, ਉਹ ਵੀ ਤੁਹਾਨੂੰ ਦੱਸਾਂਗੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਟੂਡੈਂਟ ਕੀ ਕਹਿੰਦੇ ਨੇ ਜੋ ਰੋਜ਼ਗਾਰ ਮੇਲੇ ਦੇ ਵਿੱਚ ਬੱਚੀਆਂ ਜਿਹੜੀਆਂ ਹਿੱਸਾ ਲੈਣ ਆਈਆਂ ਨੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਸਰ, ਇਹ ਫਸਟ ਟਾਈਮ ਖਰੜ 'ਚ ਲੱਗਿਆ ਸਰ, ਗਵਰਨਮੈਂਟ ITI Kharar at ਰਡਿਆਲੇ 'ਚ ਫਸਟ ਟਾਈਮ ਲੱਗਿਆ ਹੈ। ਔਰ ਜਿਹੜੇ ਸਾਡੇ ਡਾਇਰੈਕਟਰ ਸਰ ਹੈ ਉਹਨਾਂ ਔਰ ADIT sir ਦੀ ਐਫਰਟਸ ਨਾਲ ਲੱਗਿਆ, ਨਾਲੇ ਜਿਹੜੇ ਮੈਡਮ ਦੀ ਹੱਲਾਸ਼ੇਰੀ ਹੈ, ਉਹ ਤੇ ਬਸ ਸਾਨੂੰ ਕਹਿੰਦੇ ਆ ਨਾ ਚਾਰ ਚੰਦ ਲਗਾਉਣ ਵਾਲੀ ਗੱਲ ਹੈ। ਤੇ ਅਸੀਂ ਗਰਲਸ ਨੂੰ ਰੋਜ਼ਗਾਰ ਦੇ ਰਹੇ ਹਾਂ ਔਰ ਸਾਡਾ ਮਤਲਬ ਕਿ ਖਰੜ ਦੇ ਵਿੱਚ ਜਿੱਦਾਂ ਸਾਡੀ ਬੇਟੀਆਂ ਹੈ, ਉਹ ਦੂਰ ਨਹੀਂ ਜਾ ਸਕਦੀਆਂ, ਇਸ ਲਈ ਅਸੀਂ ਕੰਪਨੀਆਂ ਨੂੰ ITI ਦੇ ਵਿੱਚ ਹੀ ਬੁਲਾਇਆ ਤਾਂ ਕਿ ਉਹਨਾਂ ਦੀ ਪਲੇਸਮੈਂਟ 100% ਹੋ ਸਕੇ, ਬੱਚੇ ਖੁੱਲ੍ਹ ਕੇ ਗੱਲਾਂ ਕਰ ਸਕਣ, ਆਪਣੀ ਕਿਊਰੀਜ਼ ਕਲੀਅਰ ਕਰ ਸਕਣ। ਸਰ, ਹੁਣ ਜਿੱਦਾਂ ਟਾਈਨੋਰ ਆਈ ਹੈ ਸਾਡੇ ਕੋਲ, ਉਹ 100% ਗਰਲਸ ਲੈ ਕੇ ਜਾਏਗੀ ਔਰ 100% ਪਲੇਸਮੈਂਟ ਹੋਏਗੀ। ਸਵਰਾਜ ਹੈ, ਮੋਟਰਸ ਹੈ, ਉਹਨਾਂ ਨੇ ਵੀ ਸਾਰਾ ਆਹੀ ਲੈ ਕੇ ਜਾਣਾ ਹੈ। ਗਰਲਸ ਨੂੰ ਹੀ ਕਰ ਰਹੇ ਹਾਂ ਪ੍ਰਮੋਟ ਅਸੀਂ। ਫਿਰ ਵੀਰਾਜ਼ ਕਲੋਥਸ ਵਾਲੇ ਆ ਰਹੇ ਆ, ਫੈਸ਼ਨ ਤੋਂ ਰਿਲੇਟਡ ਨੇ, ਉਹ ਵੀ ਗਰਲਸ ਨੂੰ ਲੈ ਕੇ ਜਾ ਰਹੇ ਆ। ਪਾਰਲਰਸ ਦੀਆਂ ਦੋ ਤਿੰਨ ਟ੍ਰੇਡਸ ਆਈਆਂ ਸਾਡੇ ਕੋਲ ਜੌਬਸ ਵਾਸਤੇ, ਉਹਨਾਂ ਦੇ ਵੀ।
ਤੇ ਕਿੰਨੇ ਕੋਰਸ ਕਰਾਏ ਜਾਂਦੇ ਨੇ ਜੀ ਉਰੇ?
ਸਰ, ਇੱਥੇ ਚਾਰ ਕੋਰਸ ਕਰਾਏ ਜਾਂਦੇ ਨੇ। ਇੱਕ ਤੇ ਸਾਡਾ ਕੰਪਿਊਟਰ ਤੋਂ ਰਿਲੇਟਡ ਹੈ ਕੋਪਾ ਦਾ, ਔਰ ਇੱਕ ਸਟਿਚਿੰਗ ਦਾ ਜਿਹਨੂੰ ਸੂਇੰਗ ਟੈਕਨੋਲੋਜੀ ਕਿਹਾ ਜਾਂਦਾ ਹੈ, ਇੱਕ ਸਾਡਾ ਕਢਾਈ ਦਾ ਜਿਹਦੇ ਵਿੱਚ ਮਸ਼ੀਨਰੀ, ਬਲੌਕ ਪ੍ਰਿੰਟ, ਟਾਈ ਡਾਈ, ਕਾਫੀ ਵਾਸਟ ਸਿਲੇਬਸ ਹੈ, SOT ਜਿਹਨੂੰ ਕਹਿੰਦੇ ਸਰਫੇਸ ਔਰਨਾਮੈਂਟ, ਔਰ ਇੱਕ ਪਾਰਲਰ ਦਾ ਕੋਰਸ ਹੈ ਸਾਡਾ ਜਿਹਦੇ ਵਿੱਚ ਬੱਚਿਆਂ ਨੂੰ ਹੇਅਰ, ਬਿਊਟੀ, ਨੇਲ ਆਰਟ ਸਭ ਕੁਝ ਡਿਟੇਲ 'ਚ ਕਰਾਇਆ ਜਾਂਦਾ ਹੈ।
ਤੇ ਹੋਰ ਕੋਈ ਨਵਾਂ ਕੋਰਸ ਲਿਆਣੇ ਦੀ ਨਹੀਂ ਸੋਚੀ ਉਰੇ ਜੀ?
ਸਰ, ਅਸੀਂ ਰਿਕੁਐਸਟ ਪਾਈ ਹੋਈ ਹੈ, ਕਿਉਂਕਿ ਇਹ ਜਿਹੜੀ ਬਿਲਡਿੰਗ ਹੈ ਨਾ ਸਾਡੀ, ਇਹ ਸਾਨੂੰ ਡੋਨੇਟ ਕੀਤੀ ਹੋਈ ਹੈ ਸਰਕਾਰ, ਮਤਲਬ ਕਿ ਕਾਫੀ ਚਿਰ ਪਹਿਲੇ, ਬਟ ਇਹ ਬਿਲਡਿੰਗ ਸਾਡੇ ਨਾਮ ਨਹੀਂ ਹੋ ਰਹੀ, ਇਸ ਲਈ ਅਸੀਂ ਇਸ ਤੇ ਜ਼ਿਆਦਾ ਕੰਸਟਰਕਸ਼ਨ ਵਗੈਰਾ ਕਰ ਨਹੀਂ ਰਹੇ। ਸਾਡੇ ਉੱਚ ਅਧਿਕਾਰੀ ਲੱਗੇ ਹੋਏ ਆ, ਪਰ ਸਰ, ਅਸੀਂ ਮੀਡੀਆ ਦੇ ਥਰੂ ਇਹ ਰਿਕੁਐਸਟ ਕਰਨਾ ਚਾਹੁੰਦੇ ਹਾਂ ਵੀ ਪਲੀਜ਼ ਇਹ ਬਿਲਡਿੰਗ ਸਾਡੇ ਨਾਮ ਕਰ ਦਿੱਤੀ ਜਾਏ, ਤਾਂ ਕਿ ਕੁੜੀਆਂ ਦਾ ਜਿਹੜਾ ਖਰੜ ITI ਹੈ ਪੱਕੀ ਹੋ ਸਕੇ ਔਰ ਅਸੀਂ ਹੋਰ ਟ੍ਰੇਡਾਂ ਲੈ ਕੇ ਆ ਸਕੀਏ ਬੱਚਿਆਂ
ਕਿੰਨੇ ਕੁ ਬੱਚਿਆਂ ਨੂੰ ਜਿਹੜੇ ਆ ਉਰੇ ਅੱਜ ਰੋਜ਼ਗਾਰ ਮੁਹੱਈਆ ਕਰਵਾਇਆ?
ਸਰ, ਅੱਜ ਮੇਰੇ ਕੋਲ ਕਰੀਬ 250, 275 ਬੱਚਾ ਇਸ ਟਾਈਮ ਆ ਚੁੱਕਿਆ ਹੈ ਤੇ ਇਹਨਾਂ ਚੋਂ 50% ਦੀ ਓਕੇ ਹੋ ਗਈ ਹੈ। ਬਾਕੀਆਂ ਦਾ ਬੱਚੇ ਕੁਝ ਆਪਣੇ ਘਰ ਸਲਾਹ ਕਰਨਾ ਚਾਹੁੰਦੇ ਆ, ਸਾਡੇ ਵੱਲੋਂ ਓਕੇ ਹੈ ਸਰ।
ਤੇ ਜਿਹੜੇ ਮਾਪੇ ਹਜੇ ਵੀ ਲੜਕੀਆਂ ਔਰ ਲੜਕਿਆਂ ਦੇ ਵਿੱਚ ਭੇਦਭਾਵ ਰੱਖਦੇ ਨੇ, ਉਹਨਾਂ ਨੂੰ ਬਾਹਰ ਨਹੀਂ ਜਾਣ ਦਿੰਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਸ ਰੋਜ਼ਗਾਰ ਮੇਲੇ ਨੂੰ ਲੈ ਕੇ?
ਸਰ, ਹੁਣ ਤੇ ਕੋਈ ਮੁੰਡੇ ਕੁੜੀ 'ਚ ਕੋਈ ਫਰਕ ਹੀ ਨਹੀਂ ਰਿਹਾ ਹੈ ਨਾ। ਹੁਣ ਤੇ ਜਿਹੜੇ ਪੇਰੈਂਟਸ ਆ, ਉਹ ਵੀ ਫਰਕ ਨਹੀਂ ਕਰਦੇ ਹੁਣ, ਬਲਕਿ ਪੇਰੈਂਟਸ ਵੱਧ ਤੋਂ ਵੱਧ ਆਪਣੀ ਕੁੜੀਆਂ ਨੂੰ ITIਆਂ ਦੇ ਕੋਰਸ ਕਰਾ ਰਹੇ ਆ, ਪੜ੍ਹਾਉਣਾ ਚਾਹ ਰਹੇ ਆ। ਔਰ ਅਸੀਂ ਕਹਾਂਗੇ ਸਰ, ITI ਦੇ ਕੋਰਸ ਕਰਾਉਣ, ਕਿਉਂਕਿ ਹਰ ਚੀਜ਼ ਦੀ ਰੂਟਸ ਹੈ ਇਹ। ਐਜੂਕੇਸ਼ਨ ਕਰੋਗੇ ਨਾ, ਤਾਂ ਵੀ ਤੁਹਾਨੂੰ ਟੈਕਨੀਕਲ ਕੁਆਲੀਫਿਕੇਸ਼ਨ ਚਾਹੀਦੀ ਹੁੰਦੀ ਹੈ। ਜਿੱਦਾਂ ਹੁਣ ਆਪਾਂ ਕੰਪਿਊਟਰ ਸਿੱਖਣਾ ਹੈ, ਟਾਈਪਿੰਗ ਸਿੱਖਣੀ ਹੈ, ਉਹ ਵੀ ਤਾਂ ਟੈਕਨੀਕਲ ਕੁਆਲੀਫਿਕੇਸ਼ਨ ਹੈ, ਕਿਉਂਕਿ ਜੇ ਕਲਰਕ ਲੱਗਣਾ ਹੈ ਤਾਂ ਵੀ ਸਾਨੂੰ ਕੋਪਾ ਆਉਣਾ ਚਾਹੀਦਾ ਨਾ।
ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ ਕੁੜੀਆਂ ਨੂੰ ਕਹਾਂਗੀ, ਵੱਧ ਤੋਂ ਵੱਧ ਤੁਸੀਂ ਐਜੂਕੇਸ਼ਨ ਦੇ ਨਾਲ ਟੈਕਨੀਕਲ ਐਜੂਕੇਸ਼ਨ ਜ਼ਰੂਰ ਲਓ, ਕਿਉਂਕਿ ਜਿਹੜਾ ਹੱਥ ਦਾ ਹੁਨਰ ਹੈ ਉਹ ਕਦੀ ਨਹੀਂ ਜਾਂਦਾ, ਹਮੇਸ਼ਾ ਤੁਹਾਡਾ ਸਾਥ ਦਿੰਦਾ ਹੈ। ਜਦ ਤੱਕ ਤੁਸੀਂ ਜ਼ਿੰਦਗੀ 'ਚ ਹੋ, ਲਾਈਫ 'ਚ ਹੋ, ਤੁਹਾਡੇ ਹਰ ਮੌਕੇ 'ਚ ਸਾਥ ਦੇਗਾ ਤੁਹਾਡਾ।
ਤੋਂ ਪਹਿਲਾਂ ਤਾਂ ਮੈਂ ਪ੍ਰਿੰਸੀਪਲ ਮੈਮ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਇੱਥੇ ਮੈਨੂੰ ਐਜ਼ ਅ ਚੀਫ ਗੈਸਟ ਬੁਲਾਇਆ।
Thank you ma'am, ਤੁਹਾਡਾ ਵੀ ਬਹੁਤ ਬਹੁਤ।
ਉਸ ਤੋਂ ਬਾਅਦ ਮੈਂ ਕਹਿਣਾ ਚਾਹੂੰਗੀ ਕਿ ਇਹਨਾਂ ਨੇ ਬਹੁਤ ਵਧੀਆ ਅੱਜ ਰੋਜ਼ਗਾਰ ਮੇਲਾ ਲਗਾਇਆ ਹੈ ਖਾਸ ਕਰਕੇ ਲੜਕੀਆਂ ਵਾਸਤੇ। ਜਿਹੜੇ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਅੱਗੇ ਨਹੀਂ ਵਧਣ ਦਿੰਦੇ, ਥੋੜਾ ਜਿਹਾ ਝਿਜਕਦੇ ਆ, ਕਮ ਸੇ ਕਮ ਇੱਥੇ ਆ ਕੇ ਦੇਖਣ ਕਿ ਅੱਜ ਕਿੰਨੀਆਂ ਲੜਕੀਆਂ, 250 300 ਲੜਕੀਆਂ ਆਈਆਂ ਸਿਰਫ ਜੌਬ ਵਾਸਤੇ, ਕਿਉਂਕਿ ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਅੱਗੇ ਵਧਣ ਵਾਸਤੇ ਥੋੜਾ ਜਿਹਾ ਪ੍ਰੋਤਸਾਹਨ ਕੀਤਾ ਉਹਨਾਂ ਦਾ।
ਤੇ ਕੀ ਲੱਗਦਾ ਇਹੋ ਜਿਹੇ ਰੋਜ਼ਗਾਰ ਮੇਲੇ ਜਿਹੜੇ ਨੇ ਲੱਗਣੇ ਚਾਹੀਦੇ, ਤਾਂ ਕਿ ਲੜਕੀਆਂ ਨੂੰ ਵੀ ਜਿਹੜਾ ਹੈ ਖੁੱਲੀ ਹਵਾ ਦੇ ਵਿੱਚ ਜੀਣ ਦਾ ਮੌਕਾ ਮਿਲੇ, ਕਿਉਂਕਿ ਲੜਕੀਆਂ ਦੇ ਉੱਤੇ ਜਿਹੜਾ ਘਰਦਿਆਂ ਦਾ ਵੀ ਦਬਾਅ ਹੁੰਦਾ, ਹਰੇਕ ਦਾ ਦਬਾਅ ਕਰਕੇ ਉਹਨਾਂ ਨੂੰ ਜਿਹੜਾ ਘਰ ਤੋਂ ਬਾਹਰ ਨਹੀਂ ਨਿਕਲਣ ਦਿੰਦੇ। ਤੇ ਅੱਜ ਜਿਹੜੇ ਰੋਜ਼ਗਾਰ ਮੇਲੇ ਇਹੋ ਜਿਹੇ ਕੀ ਲੱਗਣੇ ਚਾਹੀਦੇ ਨੇ ਜੀ ਪੰਜਾਬ 'ਚ?
ਇਹ ਲੱਗਣੇ ਚਾਹੀਦੇ ਨੇ, ਮੇਰੇ ਵੱਲੋਂ ਤਾਂ ਹਰ 2-3 ਮਹੀਨੇ ਬਾਅਦ, 4 ਮਹੀਨੇ ਬਾਅਦ ਜ਼ਰੂਰ ਲੱਗਣੇ ਚਾਹੀਦੇ ਹਨ, ਕਿਉਂਕਿ ਥੋੜਾ ਜਿਹਾ ਗਰਲਜ਼ ਨੂੰ ਅੱਗੇ ਵਧਣ ਵਾਸਤੇ ਪ੍ਰੋਤਸਾਹਨ ਮਿਲਦਾ ਹੈ।
ਜਿਵੇਂ ਖਰੜ ਦੀ ITI ਦੇ ਵੱਲੋਂ ਰਡਿਆਲੇ ਪਿੰਡ ਦੇ ਵਿੱਚ ਜਿਹੜੀ ITI ਹੈ, ਇਹ ਉਪਰਾਲਾ ਕੀਤਾ ਗਿਆ, ਇਹੋ ਜਿਹੇ ਹੋਰ ਉਪਰਾਲੇ ਇਸ ITI ਵੱਲੋਂ ਹੋਣੇ ਚਾਹੀਦੇ ਨੇ?
ਜੀ, ਜ਼ਰੂਰ ਹੋਣੇ ਚਾਹੀਦੇ ਆ। ਮੈਂ ਤਾਂ ਮੈਡਮ ਨੂੰ ਕਹੂੰਗੀ ਕਿ ਮੈਡਮ, ਤੁਸੀਂ ਇਹੋ ਜਿਹੇ ਪ੍ਰੋਗਰਾਮ ਕਰਦੇ ਰਿਹਾ ਕਰੋ, ਕਿਉਂਕਿ ਥੋੜਾ ਜਿਹਾ ਗਰਲਜ਼ ਨੂੰ ਪ੍ਰੋਟੈਕਸ਼ਨ ਮਿਲਦੀ ਵੀ ਹਾਂ, ਅਸੀਂ ਅੱਗੇ ਵਧੀਏ। ਕੋਈ ਹੋਰ ਵੀ ਸਾਡੇ ਵੱਲੋਂ ਵੀ ਕੋਈ ਤੁਹਾਨੂੰ ਲੋੜ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ ਜ਼ਰੂਰ।
Thank you ma'am.
Baljit Kaur. ਬਹੁਤ ਵਧੀਆ ਲੱਗਿਆ।
ਅਗਰ ਜੌਬ ਮਿਲਦੀ ਹੈ ਤਾਂ ਫਿਰ ਕਰੋਗੇ ਜੀ?
ਹਾਂਜੀ, ਜ਼ਰੂਰ।
ਕੀ ਕਹਿਣਾ ਚਾਹੁੰਦੇ ਹੋ?
ਕਿ ਐਵੇਂ ਦੇ ਜੌਬ ਮੇਲੇ ਹਰ ਜਗ੍ਹਾ ਲੱਗਣੇ ਚਾਹੀਦੇ ਆ ਤਾਂ ਕਿ ਪੂਰੇ ਸਾਡੇ ਯੂਥ ਨੂੰ ਸਪੋਰਟ ਮਿਲੇ ਇੱਕ ਤਰ੍ਹਾਂ ਨਾਲ ਤੇ ਸਾਰੇ ਇੰਪਲੋਇਮੈਂਟ ਰਹਿਣ।
ਕੀ ਨਾਮ ਹੈ ਤੁਹਾਡਾ?
ਸੁਮਨਦੀਪ ਕੌਰ।
ਕਿੱਥੋਂ ਆਏ ਹੋ ਜੀ?
ਖਾਨਪੁਰ ਖਰੜ ਤੋਂ ਜੀ। ਪਹਿਲਾਂ ਜੋਬ ਕੀਤੀ ਹੈ, 1 ਈਅਰ ਐਕਸਪੀਰੀਅੰਸ ਹੈ ਜੀ। ਹਾਂਜੀ, ਲੜਕੀਆਂ ਨੂੰ ਅੱਗੇ ਵਧਣਾ ਚਾਹੀਦਾ ਹੈ ਜੀ ਆਪਣੀ ਲਾਈਫ 'ਚ, ਕਿਉਂਕਿ ਅੱਜ ਕੱਲ੍ਹ ਸਾਰੇ ਹੀ ਮੁੰਡੇ ਕੁੜੀਆਂ ਕੋਈ ਕੋਈ ਕਿਸੇ 'ਚ ਫਰਕ ਨਹੀਂ ਕਰਦਾ ਹੈ। ਇਸ ਕਰਕੇ ਕੁੜੀਆਂ ਨੂੰ ਵੀ ਅੱਗੇ ਵਧਣ ਦਾ ਮੌਕਾ ਦੇਣਾ ਚਾਹੀਦਾ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
विक्रम भट्ट।
ਵਿਕਰਮ ਭੱਟ ਜੀ, ਕਿਹੜੀ ਕੰਪਨੀ ਤੋਂ ਆਏ ਹੋ?
स्वराज महिंद्रा से। तो हमारा प्रोसेस चल ही रहा है, बट हमारे पास 50 के आसपास सीटें हैं जो हम चाहेंगे कि यहाँ की जो लड़कियाँ हैं, जो इस ITI से पढ़ के आई हैं, जिन्होंने ITI करी है, वो हमारे साथ हमारी कंपनी में आएँ। और एक सुरक्षित एनवायरनमेंट है हमारे यहाँ और लड़कियों के लिए हमारे यहाँ इस समय अपॉर्चुनिटीज़ भी हैं, क्योंकि हमारी मैनेजमेंट का बहुत ज़्यादा फोकस है कि डाइवर्सिटी की ओर से। इनके पास ना एक यहाँ पे एक ट्रेड है कोपा, कंप्यूटर ऑपरेटर।
ਇੱਧਰ ਦੇਖੋ।
तो हमारे पास कंप्यूटर ऑपरेटर की वैकेंसीज तो हैं, बट क्योंकि हम लोग एक मैन्युफैक्चरिंग इंडस्ट्री से हैं तो हमारा बेसिक जो काम है वो है ट्रैक्टर मैन्युफैक्चरिंग का। तो हम यहाँ से जो ITI लड़कियाँ करके जाती हैं, हम उन्हें ट्रेनिंग देते हैं, टेक्निकल ट्रेनिंग देते हैं और उसके बाद उनको हम जब उनका टेस्ट लेते हैं, जब हमें लगता है कि ये लड़की लाइन पे काम कर सकती है, मैन्युफैक्चरिंग में कुछ कंट्रीब्यूट कर सकती है, तो हम इनको मैन्युफैक्चरिंग में ही जो है डिप्लॉय करते हैं और वो मैन्युफैक्चरिंग ट्रैक्टर बनाने में हमारे यहाँ सहयोग करती हैं।
ਹੁਣ ਤੱਕ ਕਿੰਨੀ ਕੁ ਬੱਚਿਆਂ ਨੂੰ ਜਿਹੜੀ ਰੋਜ਼ਗਾਰ ਦੇ ਚੁੱਕੇ ਹੋ ਜੀ ਇਹ ITI ਦੇ?
अगर मैं पिछले 5 साल के आंकड़े निकालूं तो 100 से ऊपर लड़कियां हैं जो हमारे यहाँ काम करती
ਆਸ਼ਮਾ।
ਆਸ਼ਮਾ ਜੀ, ਕਿਹੜੀ ਕੰਪਨੀ ਤੋਂ ਆਏ ਹੋ?
ਟਾਈਨੋਰ ਕੰਪਨੀ ਤੋਂ ਆਇਆ ਮੈਂ ਤੇ ਮੇਰੇ ਸੁਨੀਤਾ ਮੈਮ ਨਾਲ ਆਏ।
ਟਾਈਨੋਰ ਕੰਪ ਅੱਛਾ
ਅਸੀਂ ਚਾਹੁੰਦੇ ਹਾਂ ਕਿ ਇੱਥੋਂ ਅਸੀਂ ਵਧੀਆ ਟੈਲੈਂਟ ਲੈ ਕੇ ਜਾਈਏ ਤੇ ਆਪਣੀ ਕੰਪਨੀ 'ਚ ਜਾ ਕੇ EMPLOY ਕਰੇ ਤੇ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਅਸੀਂ। ਵਧੀਆ ਟ੍ਰੇਨਿੰਗ ਦੇ ਕੇ ਉਸ ਤੋਂ ਬਾਅਦ ਇਹਨਾਂ ਨੂੰ ਕੰਮ ਜੌਬ ਓਪਰਚੁਨਿਟੀ ਦੇਵਾਂਗੇ।
ਕਈ ਜਿਹੜੇ ਮਾਪੇ ਨੇ ਬੱਚਿਆਂ ਨੂੰ, ਜਿਹੜੀ ਲੜਕੀਆਂ ਨੂੰ ਖਾਸ ਕਰਕੇ ਜੌਬ ਤੇ ਭੇਜਣ ਲਈ ਡਰਦੇ ਨੇ, ਪਰ ਜੌਬ ਮੇਲੇ ਦੇ ਵਿੱਚ ਜੇ ਆਪਾਂ ਗੱਲ ਕਰੀਏ, 250 ਤੋਂ 300 ਬੱਚੀਆਂ ਜਿਹੜੀਆਂ ਨੇ ਉਰੇ ਜੌਬ ਕਰਨ ਦੇ ਲਈ ਆਏ ਆ।
ਹਾਂਜੀ।
ਉਤਸ਼ਾਹ ਜਿਹੜਾ ਉਹਨਾਂ ਦੇ ਵਿੱਚ ਆ, ਹੌਸਲਾ ਅਫਜ਼ਾਈ ਦੇ ਲਈ ਕੀ ਕਹਿਣਾ ਚਾਹੋਗੇ ਲੜਕੀਆਂ ਨੂੰ?
ਸਰ, ਅਸੀਂ ਬਹੁਤ ਸਾਰੀ ਓਪਰਚੁਨਿਟੀਜ਼ ਲੈ ਕੇ ਆ ਰਹੇ ਉਹਨਾਂ ਲਈ ਤੇ ਉਹਨਾਂ ਲਈ ਬਹੁਤ ਸਾਰੀ ਸੇਫਟੀ ਫੈਸਿਲਿਟੀਜ਼ ਵੀ ਅਸੀਂ ਦੇਵਾਂਗੇ, ਜਿਵੇਂ ਆਉਣ ਜਾਣ ਦਾ ਬੱਸ ਫੈਸਿਲਿਟੀ ਦੇਵਾਂਗੇ, ਸੋ that ਉਹਨਾਂ ਦੀ ਸੇਫਟੀ ਸਾਰੀ ਦੇਖੀ ਜਾਏਗੀ। ਬਾਕੀ ਹੋਰ ਵੀ ਬਹੁਤ ਸਾਰੀ ਸਹੂਲਤਾਂ ਨੇ ਜਿਹੜੀ ਅਸੀਂ ਪ੍ਰੋਵਾਈਡ ਕਰਾਂਗੇ ਕੰਪਨੀ ਵੱਲੋਂ ਤੇ ਆਹੀ ਮੈਂ ਕਹਿਣਾ।
ਹੁਣ ਤੱਕ ਕਿੰਨੀ ਕੁ ਜਿਹੜੀ ਲੜਕੀਆਂ ਨੂੰ ਇਸ ITI ਦੇ ਵਿੱਚ ਤੁਸੀਂ ਜੌਬ ਦਵਾ ਚੁੱਕੇ ਹੋ, ਰੋਜ਼ਗਾਰ ਤੇ ਲਾ ਚੁੱਕੇ ਹੋ ਜੀ?
ਸਰ, ਇੱਦਾਂ ਆਪਣੇ ਕੋਲ ਰਿਕਾਰਡ ਨਹੀਂ ਹੈ, ਬਟ ਹਾਂ, ਅਸੀਂ ਇਹਨਾਂ ਨੂੰ ਟ੍ਰੇਨਿੰਗ ਤੇ ਬੁਲਾਉਂਦੇ ਹਾਂ, ਇਹਨਾਂ ਨੂੰ ਟ੍ਰੇਨ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਆਪਣਾ EMPLOY ਕਰ ਲੈਂਦੇ ਹਾਂ ਆਪਣੀ ਕੰਪਨੀ 'ਚ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਿਧਿਮਾ ਢਿੱਲੋਂ ਹੈ। ਸਾਡੀ ਕੰਪਨੀ ਦਾ ਨਾਮ ਵੀਰਾ ਕਲੋਥਿੰਗਸ ਹੈ। ਅਸੀਂ ਆਪਣਾ ਮੈਨੂਫੈਕਚਰਿੰਗ ਯੂਨਿਟ ਆਪ ਕ੍ਰੀਏਟ ਕੀਤਾ ਹੈ ਜੀ 2020 ਚ, ਜਦੋਂ ਕੋਵਿਡ ਆਇਆ ਸੀਗਾ। ਅੱਜ ਦੀ ਡੇਟ 'ਚ ਅਸੀਂ ਪੂਰਾ ਸਾਡੇ ਆਲਮੋਸਟ ਤਿੰਨ ਸ਼ੋਰੂਮਸ ਬਣ ਚੁੱਕੇ ਹੈ। ਵਿਮਨ ਅਪੈਰਲਸ ਦੇ ਵਿੱਚ ਸਾਡੀ ਐਕਸਪਰਟੀਜ਼ ਹੈਗੀ ਹੈ। ਅਸੀਂ ਸਟਾਰਟ ਜਦੋਂ ਬ੍ਰਾਂਡ ਕੀਤਾ ਸੀ, ਅਸੀਂ ITI ਦੇ ਬੱਚਿਆਂ ਦੇ ਨਾਲ ਹੀ ਕੀਤਾ ਸੀ। ਅੱਜ ਦੀ ਡੇਟ 'ਚ ਸਾਡੇ ਕੋਲ ਮੋਰ ਦੈਨ 50 ITI ਦੀ ਗਰਲਸ ਜਿਹੜੀਆਂ ਨੇ ਜੌਬ ਕਰ ਰਹੀਆਂ ਨੇ ਔਰ 4-4 ਸਾਲ ਹੋ ਗਏ ਬੱਚਿਆਂ ਨੂੰ ਜਿਹੜੇ ਕੰਟੀਨਿਊਟੀ 'ਚ ਸਾਡੇ ਕੋਲ ਕੰਮ ਕਰ ਰਹੇ, ਉਹਨਾਂ ਨੂੰ ਪੂਰੀ ਗਰੋਥ ਮਿਲ ਰਹੀ ਹੈ, ਸੈਲਰੀ ਵਾਈਜ਼ ਵੀ, ਹਰ ਤਰ੍ਹਾਂ ਨਾਲ। ਅੱਜ ਜਦੋਂ ਸਾਨੂੰ ਪਤਾ ਲੱਗਾ ਕਿ ਰਡਿਆਲੇ ਦੇ ਵਿੱਚ ਫੇਰ ਪਲੇਸਮੈਂਟ ਡਰਾਈਵ ਚੱਲ ਰਹੀ ਹੈ, ਮੈਮ ਨੇ ਇਨਵਾਈਟ ਕੀਤਾ ਸੀ, ਅਸੀਂ ਆਏ ਹਾਂ। ਆਲਮੋਸਟ 15 ਬੱਚੇ ਅਸੀਂ ਅੱਜ ਵੀ ਸਿਲੈਕਟ ਕਰ ਲਏ, ਕਿਉਂਕਿ ਮੇਰੇ ਕੋਲ 25 ਬੱਚਿਆਂ ਦੀ ਰਿਕੁਆਇਰਮੈਂਟ ਸੀਗੀ। ਅਸੀਂ ਯੂਨੀਫਾਰਮਸ ਦਾ ਵੀ ਅੱਗੇ ਕੰਮ ਕਰ ਰਹੇ ਹਾਂ ਸਕੂਲਸ ਦੇ ਨਾਲ, ਡਾਕਟਰਸ ਦੀ ਯੂਨੀਫਾਰਮਸ ਦਾ ਵੀ ਸਾਡਾ ਚੱਲਦਾ ਹੈ। ਸੋ ਕਾਫੀ ਅੱਗੇ ਗਰੋਥ ਹੈ, ਕਿਉਂਕਿ ਸਾਡਾ ਐਕਸਪੋਰਟ ਦਾ ਵੀ ਹੈ ਕੰਮ। ਬੇਸਿਕਲੀ ਸਾਡੀ ਕੈਨੇਡਾ ਦੇ ਵਿੱਚ ਵੀ ਅਸੀਂ ਅੱਗੇ ਯੂਨਿਟ ਓਪਨ ਕਰਨ ਲੱਗੇ ਹਾਂ। ਸੋ ਵੀਰਾ ਕਲੋਥਿੰਗਸ ਨਾਮ ਹੈ ਸਾਡੇ ਬ੍ਰਾਂਡ ਦਾ। ਸੋ ਅੱਗੇ ਵੀ ਅਸੀਂ ਜਿੰਨੇ ਵੀ ਪਲੇਸਮੈਂਟ ਡਰਾਈਵਸ ਚੱਲਣਗੇ, ਅਸੀਂ ਮੈਕਸਿਮਮ ਮੈਕਸਿਮਮ ਜਿਹੜੀ ਵਿਮਨ ਹੈਗੇ ਆ, ਉਹਨਾਂ ਨੂੰ ਸਪੋਰਟ ਕਰਦੇ ਹਾਂ। ਮੇਰੀ ਸਾਰੀ ਯੂਨਿਟ ਦੇ ਵਿੱਚ 95% ਕੁੜੀਆਂ ਨੇ ਜਿਨ੍ਹਾਂ ਨੂੰ ਅਸੀਂ ਜੌਬਸ ਦਿੱਤੀਆਂ ਨੇ। ਸਾਡੇ ਬ੍ਰਾਂਡ ਦਾ ਮੇਨ ਫੋਕਸ ਹੀ ਇਹ ਸੀਗਾ ਸ਼ੁਰੂ ਤੋਂ, ਜਦੋਂ ਮੇਰੇ ਹਸਬੰਡ ਨੇ ਬੇਸਿਕਲੀ ਇਹ ਬ੍ਰਾਂਡ ਲਾਂਚ ਕੀਤਾ ਸੀ, ਉਹਨਾਂ ਦਾ ਨਾਮ ਫਤਿਹਜੀਤ ਸਿੰਘ ਢਿੱਲੋਂ ਹੈ। ਉਹਨਾਂ ਦਾ ਫੋਕਸ ਮੇਨ ਇਹੀ ਸੀਗਾ ਕਿ ਅਸੀਂ ਜਿਹੜੀ ਵਿਮਨ ਹੈ, ਪੰਜਾਬ ਦੀ ਕੁੜੀਆਂ ਨੇ, ਉਹਨਾਂ ਨੂੰ ਨੌਕਰੀ ਪ੍ਰੋਵਾਈਡ ਕਰਨੀ ਹੈ ਤਾਂ ਕਿ ਉਹਨਾਂ ਨੂੰ ਹੋਰ ਕਿਤੇ ਨਾ ਜਾਣਾ ਪਏ।
ਬੱਚਿਆਂ ਨੂੰ ਕੀ ਸੰਦੇਸ਼ ਦਿਓਗੇ, ਬੱਚਿਆਂ ਨੂੰ ਅਪੀਲ ਕੀ ਕਰੋਗੇ? ਕਿਉਂਕਿ ਮਾਪੇ ਜਿਹੜੇ ਨੇ ਕੁੜੀਆਂ ਨੂੰ ਘਰੋਂ ਕੱਢਣ ਤੇ ਵੀ ਡਰਦੇ ਨੇ। ਹਾਲਾਤ ਜਿਹੜੇ ਪੰਜਾਬ ਦੇ ਇਹੋ ਜਿਹੇ ਬਣ ਚੁੱਕੇ ਨੇ, ਤੁਹਾਨੂੰ ਪਤਾ ਹੀ ਹੈ ਕਦੇ ਬੱਚੀਆਂ ਦੇ ਨਾਲ ਕਿਆ ਕੁਝ ਹੋ ਰਿਹਾ, ਉਹਨਾਂ ਨੂੰ ਦੇਖਦੇ ਹੋਏ ਬੱਚਿਆਂ ਨੂੰ ਕੀ ਅਪੀਲ ਕਰੋਗੇ, ਉਹਨਾਂ ਦੇ ਮਾਪਿਆਂ ਨੂੰ ਕੀ ਕਹੋਗੇ?
ਨਹੀਂ, ਦੇਖੋ ਜੀ, ਅਸੀਂ ਤੇ ਇਹੀ ਕਵਾਂਗੇ ਕਿ ਇਦਾਂ ਦਾ ਕੁਛ ਨਹੀਂ, ਐਡੀ ਵੀ ਨਹੀਂ ਕੋਈ ਗੱਲ ਹੈਗੀ। ਸਾਡੇ ਕੋਲ 4-4 ਸਾਲ ਹੋ ਗਏ ਬੱਚੀਆਂ ਕੰਮ ਕਰ ਰਹੀਆਂ ਨੇ, ਬਿਲਕੁਲ ਸੇਫ ਨੇ। ਅਸੀਂ ਪੂਰੀ ਜ਼ਿੰਮੇਵਾਰੀ ਵੀ ਲੈਂਦੇ ਹਾਂ ਉਹਨਾਂ ਦੀ ਕਿ ਜੇ ਸਾਡੇ ਕੋਲ ਜਿੰਨੀ ਦੇਰ ਵੀ ਉਹ ਬੱਚੇ ਹੈਗੇ ਆ, ਬਿਲਕੁਲ ਸੇਫ ਰਹਿਣਗੇ ਜਦੋਂ ਤੱਕ ਸਾਡੇ ਕੋਲ ਕੰਮ ਕਰ ਰਹੇ ਆ, ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈ। ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ, ਮੇਰੇ ਕੋਲ 2020 ਚ ਅਸੀਂ ਕੋਵਿਡ 'ਚ ਇਹ ਬ੍ਰਾਂਡ ਲਾਂਚ ਕੀਤਾ ਸੀ, ਬੇਸਿਕਲੀ ਫੇਸ ਮਾਸਕ ਦੇ ਨਾਲ। ਅੱਜ ਅਸੀਂ ਉਸ ਲੈਵਲ ਤੇ ਪਹੁੰਚ ਚੁੱਕੇ ਹਾਂ ਕਿ ਸਾਡੇ ਫੁੱਲ ਫਲੈਜਡ ਆਪਣੇ ਸ਼ੋਰੂਮਸ ਨੇ। ਬਾਹਰੋਂ ਕਿਤੋਂ ਅਸੀਂ ਕਦੀ ਇੱਕ ਵੀ ਚੀਜ਼ ਨਹੀਂ ਲੈਂਦੇ, ਹਰ ਚੀਜ਼ ਸਾਡੀ ਇਹੀ ਬੱਚੀਆਂ ਬਣਾ ਰਹੀਆਂ ਨੇ। ਤੁਸੀਂ ਸਾਡੇ ਪੇਜਸ ਫੋਲੋ ਕਰੋ, ਤੁਹਾਨੂੰ ਪਤਾ ਲੱਗੇਗਾ ਸਾਡੇ ਬ੍ਰਾਂਡ ਬਾਰੇ। ਸੋ ਅਸੀਂ
ਬੱਚਿਆਂ ਦੇ ਮਾਪੇ ਨੂੰ ਅਪੀਲ ਕੀ ਕਰੋਗੇ?
ਅਸੀਂ ਇਹੀ ਅਪੀਲ ਕਰਾਂਗੇ ਜੀ ਕਿ ਤੁਸੀਂ ਬੱਚਿਆਂ ਨੂੰ ਸਗੋਂ ਹੌਸਲਾ ਦਿਓ, ਇਦਾਂ ਦਾ ਕੋਈ ਗੱਲ ਨਹੀਂ ਹੈਗੀ। ਬੱਚਿਆਂ ਨੂੰ ਅੱਗੇ ਨੌਕਰੀਆਂ ਮਿਲਦੀਆਂ ਨੇ ਜੇ ਨੌਕਰੀ ਕੋਈ ਕਰਨਾ ਚਾਹੇ ਤੇ। ਸੋ ITI ਬਹੁਤ ਵਧੀਆ ਇਸ ਚੀਜ਼ ਦੇ ਵਿੱਚ ਕਰ ਰਿਹਾ, ਪਾਰਟਿਸਿਪੇਟ ਕਰ ਰਿਹਾ, ਕਿਉਂਕਿ ਇੱਥੇ ਜ਼ਿਆਦਾਤਰ ਕੁੜੀਆਂ ਨੇ। ਬਿਲਕੁਲ ਜੀ, ਬਿਲਕੁਲ ਲੱਗਣੇ ਚਾਹੀਦੇ ਆ ਇਹ ਤੇ। ਮੈਨੂੰ ਲੱਗਦਾ ਹੈ ਕਿ ਹੋਰ ਕਿਤੋਂ ਅਸੀਂ ਜਾ ਕੇ ਲੱਭ ਕੇ ਲਿਆਈਏ ਆਪਣੇ ਲਈ ਸਟਾਫ, ਸੋ ਸਭ ਤੋਂ ਬੈਸਟ ਹੈ ਅਸੀਂ ਆਪਣੇ ਪੰਜਾਬ ਦੇ ਬੱਚਿਆਂ ਨੂੰ ਰੋਜ਼ਗਾਰ
ਤੁਸੀਂ ਦੇਖਿਆ ਕਿ ਖਰੜ ਦੇ ਨੇੜਲੇ ਪਿੰਡ ITI ਦੇ ਵਿੱਚ ਅੱਜ ਰੋਜ਼ਗਾਰ ਮੇਲਾ ਸਰਕਾਰ ਦੇ ਵੱਲੋਂ ਚਲਾਇਆ ਗਿਆ। ਤਕਰੀਬਨ 7 ਦੇ ਕਰੀਬ ਜਿਹੜੀਆਂ ਨੇ ਉਰੇ ਕੰਪਨੀਆਂ ਜਿਹੜੀਆਂ ਨੇ ਬੱਚਿਆਂ ਨੂੰ ਹਾਇਰ ਕਰਨ ਲਈ ਆਈਆਂ ਨੇ। ਪ੍ਰਿੰਸੀਪਲ ਅੰਮ੍ਰਿਤਵੀਰ ਕੌਰ ਹੁੰਦਲ ਦੇ ਵੱਲੋਂ ਆਈ ਹੋਈ ਕੰਪਨੀਆਂ ਦਾ ਜਿੱਥੇ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ। ਸ਼ਿਵਾਨੀ ਚੱਢਾ ਨੇ ਵੀ, ਜਿਹੜੇ MC ਜਿਹੜੇ ਉਰੇ ਪਹੁੰਚੇ ਨੇ ਮੁੱਖ ਮਹਿਮਾਨ ਦੇ ਵਜੋਂ, ਉਹਨਾਂ ਨੇ ਵੀ ਕਿਹਾ ਕਿ ਇਹੋ ਜਿਹੇ ਰੋਜ਼ਗਾਰ ਜਿਹੜੇ ਨੇ ਮੇਲੇ ਲੱਗਣੇ ਚਾਹੀਦੇ ਨੇ ਤਾਂ ਜੋ ਬੱਚਿਆਂ ਨੂੰ ਵੀ ਜਿਹੜਾ ਹੈ ਪੰਜਾਬ ਦੇ ਵਿੱਚ ਰੋਜ਼ਗਾਰ ਮਿਲੇ। ਤੇ ਦੂਜੇ ਪਾਸੇ ਲੜਕੀਆਂ ਨੇ ਜੋ ਉਰੇ ਰੋਜ਼ਗਾਰ ਲੈਣ ਆਈਆਂ ਨੇ, ਉਹਨਾਂ ਨੇ ਵੀ ਸਰਕਾਰ ਦਾ ਤੇ ਪ੍ਰਿੰਸੀਪਲ ਮੈਮ ਦਾ ਜਿਹੜਾ ਧੰਨਵਾਦ ਕੀਤਾ ਹੈ। ਉਹਨਾਂ ਨੇ ਵੀ ਕਿਹਾ ਹੈ ਕਿ ਇਹੋ ਜਿਹੇ ਰੋਜ਼ਗਾਰ ਜਿਹੜੇ ਮੇਲਿਆਂ ਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਜਿੱਥੇ ਵਧੀਆ ਹੁੰਦਾ, ਸਾਨੂੰ ਕੁਝ ਨਾ ਕੁਝ ਸਿੱਖਣ ਨੂੰ ਵੀ ਮਿਲਦਾ ਏ। ਤੇ ਦੂਜੇ ਪਾਸੇ ਆਈ ਹੋਈ ਕੰਪਨੀਆਂ ਨੇ ਵੀ ਕਿਹਾ ਕਿ ਸਾਡਾ ਜਿਹੜਾ ਵੱਧ ਤੋਂ ਵੱਧ ਮੋਟਿਵ ਹੈ ਕਿ ਪੰਜਾਬ ਦੀ ਲੜਕੀਆਂ ਨੂੰ ਪੰਜਾਬ ਦੇ ਵਿੱਚ ਹੀ ਰੋਜ਼ਗਾਰ ਦੇ ਕੇ ਉਹਨਾਂ ਨੂੰ ਜਿਹੜਾ ਹੈ ਅੱਗੇ ਵਧਾਇਆ ਜਾਵੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।